जिमें जिमें सातवें चरण के चुनाव की तारीख नज़दीक आती जा रही है तिवें तिवें चुनाव मुहिम तेज़ की जा रही है हर पॉलिटिकल पार्टी की तरफ से हर पॉलिटिकल पार्टी इस वक्त बहुत ही गतिशील हुई हुई है चुनाव प्रचार को लेकर होशियारपुर लोकसभा हलका जहां में सातवें चरण में चुनाव होने जा रहे हैं वहाँ पर भी सभी पोलिटिकल पार्टीज़ बहुत ही गतिशील हो रही हैं अपने चुनाव प्रचार को लेकर इसी चुनाव प्रचार के दौरान ਭਾਜਪਾ ਨੇ ਵੀ ਬਹੁਤ ਹੀ ਗਤੀਸ਼ੀਲ ਦਿਖਾਈਦੀ ਹਮੇ ਅੱਜ 25 ਮਈ ਕੋ ਭਾਜਪਾ ਯੂਥ ਨੇਤਾ ਅਵਤਾਰਮੰਡ ਗਗਨ ਸੋਨੀ ਸੋਨੂ ਰੌਵਲ ਪਿੰਡੀ ਅਮਰਿਤ ਜੀਤਾ ਪੰਡਵਾ ਸੁਲੱਖਣ ਮੌਲੀ ਅਮਰਿਤਪਾਲ ਸਰਪੰਚ ਔਰ ਹੋਰ ਪਤਵੰਤੇ ਜਿਹੜੇ ਇਹਨਾਂ ਦੇ ਪਿੰਡਾਂ ਦੇ ਵਿੱਚ ਯੂਥ ਹਨ ਉਹਨਾਂ ਨੇ ਇੱਕ ਪਾਛਪਾ ਉਮੀਦਵਾਰ ਅਨੀਤਾ ਸੋਮਪ੍ਰਕਾਸ਼ ਜੀ ਜੋ ਕਿ ਇੱਥੇ ਹੁਸ਼ਾਰਪੁਰ ਹਲਕੇ ਤੋਂ ਖੜੇ ਹਨ ਉਹਨਾਂ ਦੇ ਹੱਕ ਵਿੱਚ ਇੱਕ ਵਿਸ਼ਾਲ ਟਰੈਕਟਰ ਰੈਲੀ ਦਾ ਆਯੋਜਨ ਕੀਤਾ ਜੋ ਕਿ ਪਿੰਡ ਰਾਵਲ ਪਿੰਡੀ ਦੀ ਦਾਣਾ ਮੰਡੀ ਤੋਂ ਚੱਲ ਕੇ ਫਗਵਾੜਾ ਪਹੁੰਚੀ ਫਗਵਾੜਾ ਦੇ ਵਿੱਚ ਪਹਿਲੇ ਗੋਲ ਚੌਂਕ ਪਹੁੰਚੀ ਫਿਰ ਗੋਲ ਚੌਂਕ ਤੋਂ ਹੁੰਦੇ ਹੋਏ ਬੰਗਾ ਰੋਡ ਵਾਲਾ ਹੀ ਬੰਗਾ ਰੋਡ ਤੇ ਬਾਜ਼ਾਰ ਦੇ ਵਿੱਚੋਂ ਹੁੰਦੇ ਹੋਏ ਹਰਗੋਬਿੰਦ ਨਗਰ ਜਾ ਕੇ ਪਾਰਟੀ ਦਾ ਜਿਹੜਾ ਦਫਤਰ ਹੈ ਉੱਥੇ ਜਾ ਕੇ ਇਹਦੀ ਸਮਾਪਤੀ ਹੋਈ ਇਸ ਵਿੱਚ ਬਹੁਤ ਹੀ ਵੱਡੇ ਇਕੱਠ ਦਾ ਮਜਾਇਰਾ ਹੋਇਆ ਬਹੁਤ ਹੀ ਵਿਸ਼ਾਲ ਮਾਤਰਾ ਦੇ ਵਿੱਚ ਟਰੈਕਟਰ ਦਿਖਾਈ ਦਿੱਤੇ ਗਏ ਪਾਸ਼ਪਾ ਉਮੀਦਵਾਰਾਂ ਦੇ ਵਿੱਚ ਉਮੀਦਵਾਰ ਤੋਂ ਇਲਾਵਾ ਜਿਹੜੇ ਪਾਰਟੀ ਦੇ ਵਰਕਰਸ ਹਨ ਉਹਨਾਂ ਦੇ ਵਿੱਚ ਵੀ ਬਹੁਤ ਹੀ ਉਤਸ਼ਾਹ ਨਜ਼ਰ ਆਇਆ ਜਿਹੜੇ ਆਸ-ਪਾਸ ਲੋਕ ਸੀਗੇ ਜਾਂ ਜਿਹੜੇ ਸਟ੍ਰੈਕਟਰ ਰੈਲੀ ਦੇ ਵਿੱਚ ਭਾਜਪਾ ਵਰਕਰਸ ਸ਼ਾਮਿਲ ਸੀਗੇ ਉਹਨਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਫੁੱਲਾਂ ਦੀ ਵਰਖਾ ਕੀਤੀ ਗਈ ਅਲੱਗ-ਅਲੱਗ ਪੁਆਇੰਟਸ ਤੇ ਅਲੱਗ-ਅਲੱਗ ਜਗ੍ਹਾਵਾਂ ਤੇ ਬਾਜ਼ਾਰ ਦੇ ਵਿੱਚ ਵੀ ਫੁੱਲਾਂ ਦੀ ਵਰਖਾ ਕੀਤੀ ਗਈ ਇਸ ਸਟ੍ਰੈਕਟਰ ਰੈਲੀ ਨੂੰ ਸਵਾਗਤ ਦੇ ਵਿੱਚ ਔਰ ਇਸ ਸਟ੍ਰੈਕਟਰ ਰੈਲੀ ਦਾ ਹੁੰਗਾਰਾ ਔਰ ਬਲ ਬਹੁਤ ਜ਼ਿਆਦਾ ਮਿਲਿਆ ਹੈ ਭਾਜਪਾ ਨੂੰ ਅੱਜ ਔਰ ਬਹੁਤ ਹੀ ਇੱਕ ਮਾਹੌਲ ਬਣਿਆ ਹੈ ਪਾਜਪਾ ਦੇ ਹੱਕ ਦੇ ਵਿੱਚ ਇਸ ਟ੍ਰੈਕਟਰ ਰੈਲੀ ਨੂੰ ਦੇਖਦੇ ਹੋਏ ਕਿਉਂਕਿ ਇਕੱਠ ਬਹੁਤ ਜ਼ਿਆਦਾ ਸੀ ਉਤਸ਼ਾਹ ਬਹੁਤ ਜ਼ਿਆਦਾ ਸੀਗਾ ਇੱਕ ਅੱਛਾ ਮਾਹੌਲ ਅਨੀਤਾ ਸੋਮਪrakash ਜੀ ਦੇ ਹੱਕ ਦੇ ਵਿੱਚ ਬੰਦਾ ਦਿਖਾਈ ਦੇ ਰਿਹਾ ਹੈ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਔਰ ਅਲੱਗ-ਅਲੱਗ ਨੇਤਾਵਾਂ ਔਰ ਵਰਕਰਸ ਦੁਆਰਾ ਜਿਹੜਾ ਬਿਆਨ ਦਿੱਤਾ ਗਿਆ ਉਹ ਵੀ ਦਿਖਾਣ ਜਾ ਰਹੇ ਹਾਂ ਸੁਣਾਣ ਜਾ ਰਹੇ ਹਾਂ ਤੁਸੀਂ ਧਿਆਨ ਨਾਲ ਸੁਣੋ ਔਰ ਖੁਦ ਹੀ ਜਾਨੋ ਕੀ ਹੋਇਆ ਅੱਜ ਦੇਸ਼ੀ ਰਾਮ ਬੋਲੇ ਸੋਨ hạt ਹਸਰੀ ਅਕਾਲ ਸਾਰੇ ਹੀ ਪਹਿਲਾਂ ਤੇ ਬਵਾੜਾਂ ਨੂੰ ਅਸੀਂ ਸ਼ਹਿਰਪੁਰਨ ਵਸੇ ਸਾਰਿਆਂ ਨੂੰ ਵਧਾਈ ਦੇ ਬਾਤ ਪਾ ਅੱਜ ਜੋ ਕਿਸਾਨਾਂ ਨੇ ਆਪਣਾ ਤਸ਼ਾਹ ਦਿਖਾਇਆ ਸਾਡੇ ਕੈਂਡੀਡੇਟ ਮੈਡਮ ਅਨੀਤਾ ਸੁੰ ਪ੍ਰਕਾਸ਼ ਦੇ ਪ੍ਰਤੀ ਅੱਜ ਮੰਨ ਬਾਗੋ ਬਾਗ ਹੋ ਗਿਆ ਵੀ ਭਾਈ ਸਾਹਿਬ ਹੋਗਾ ਪੋਲੀਟਿਕਲ ਕਰਦਿਆਂ ਨੂੰ ਇਸ ਲਾਈਨ ਦੇ ਵਿੱਚ ਪਰ ਇਹਨਾਂ ਤਸ਼ਾਹ ਅੱਜ ਕਿਸਾਨਾਂ ਦਾ ਪਹਿਲੀ ਵਾਰ ਹੀ ਦੇਖਿਆ ਬਹੁਤ ਬਹੁਤ ਚੜ ਗਏ ਕਿਸਾਨਾਂ ਨੇ ਬਹੁਤ ਅੱਜ ਮਨ ਖੁਸ਼ ਕਰਤਾ ਜਿੰਨਾ ਕਿਸਾਨਾਂ ਨੇ ਪਿੰਡਾਂ ਦੇ ਵਿੱਚੋਂ ਸਾਥ ਦਿੱਤਾ ਤੇ ਮੈਂ ਕਿਸਾਨਾਂ ਦਾ ਔਰ ਪਿੰਡਾਂ ਨੂੰ ਹੋਰ ਵੱਖ-ਵੱਖ ਆਏ ਔਦੇਦਾਰ ਸਹਿਬਾਨ ਸਾਡੇ ਸ਼ਹਿਰ ਵਾਸੀ ਔਰ ਜੋ ਸਾਡੇ ਬਾਜ਼ਾਰ ਦੇ ਜਿੰਨੇ ਵੀ ਦੁਕਾਨਦਾਰ ਨੇ ਉਹਨਾਂ ਨੇ ਵੀ ਅੱਜ ਬਹੁਤ ਸਾਡਾ ਮਾਣ ਤੇ ਸਤਿਕਾਰ ਕੀਤਾ ਪਾਰਟੀ ਦਾ ਮੈਡਮ ਜਿੰਦਾ ਸੋਮ ਪ੍ਰਕਾਸ਼ ਜੀ ਦਾ ਅਸੀਂ ਦਿਲੋਂ ਆਪਣੀ ਟੀਮ ਲੋਕ ਧੰਨਵਾਦੀਆਂ ਉਹਨਾਂ ਦੇ ਜੈ ਸ਼ੀਰਾਂ ਵੱਡੀ ਵੱਡੀ ਕਿਸਾਨ ਟ੍ਰੈਕਟਰ ਰੇਲਿੰਗ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਦੇਖ ਸਕਦੇ ਆ ਕਿ ਪਿੰਡਾਂ ਦੇ ਵਿੱਚ ਕਿੰਨਾ ਉਤਸ਼ਾਹ ਆ ਕਿੰਨੇ ਭਾਰੇ ਘਣ ਦੇ ਵਿੱਚ ਲੋਕ ਟ੍ਰੈਕਟਰ ਲੈ ਕੇ ਇੱਕ ਦੂਜੇ ਨੂੰ ਕੀਤੇ ਆ ਇਥੇ ਤੁਹਾਨੂੰ ਪਤਾ ਲੱਗ ਜੂਗਾ ਕਿ ਕਿੰਨੀ ਜਿਹੜੀ ਵੱਡੀ ਲੀਡ ਦੇ ਨਾਲ ਅਸੀਂ ਅੱਜ ਹਾਗਲ ਕਰਾਂਗੇ ਕਿਉਂਕਿ ਜਿਹੜੇ ਕੇਂਦਰੀ ਮੰਤਰੀ ਸੋਮ ਕੁਆਜ ਦੇ ਕੀਤੇ ਹੋਏ ਕੰਮ ਨੂੰ ਉਹ ਬੋਲਦੇ ਨੇ ਇਹਦੇ ਕਰਕੇ ਲੋਕ ਅੱਜ ਤੁਹਾਡੇ ਜਿਹੜੇ ਆਪਣੇ ਸਾਡੇ ਸਮਰਥਨ ਦੇ ਵਿੱਚ ਆਏ ਹੋਏ ਆ ਔਰ ਜਿ ਦੇਖਦੇ ਆ ਹਜ਼ਾਰ ਦੇ ਕਰੀਬ ਟਰੈਕਟਰ ਜਿਹੜਾ ਉਹ ਇੱਥੇ ਆਇਆ ਹੋਇਆ ਇਹਦੇ ਵਿੱਚ ਜਿਹੜਾ ਵਿਸ਼ੇਸ਼ ਯੋਗਦਾਨ ਆ ਉਹ ਤੁਹਾਨੂੰ ਰੌਣ ਪਿੰਡ ਜੀ ਔਰ ਗਗਨ ਤੁਲੀ ਜੀ ਦਾ ਜਿਹਾਂ ਨੇ ਬੜੀ ਮਿਹਨਤ ਨਾਲ ਇਹ ਸਾਰਾ ਪ੍ਰੋਗਰਾਮ ਲਿਖਿਆ ਔਰ ਅਸੀਂ ਧੰਨਵਾਦ ਕਰਦੇ ਆ ਜਿੰਨੇ ਵੀ ਇੱਥੇ ਸਾਡੀ ਸਾਡੀ ਆਏ ਆ ਜ਼ਿੰਮੇਦਾਰ ਭਰਾ ਆਏ ਆ ਸਭ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਇਦਾਂ ਹੀ ਆਪਾਂ ਇੱਕ ਤਰੀਕੇ ਨਾਲ ਇੱਥੇ ਵੱਡਾ ਸਹਿਯੋਗ ਦੇ ਕੇ ਇਹ ਦੋ ਜਿਹੜੀ ਸੀਟ ਆ ਮੈਡਮ ਇੱਥੇ ਦੋ ਪ੍ਰਕਾਰ ਦੀ ਸਵਾਗਤ ਇਹਨੂੰ ਜਿਹੜਾ ਆਪਾਂ ਸਫਲ ਕਰਨਾ ਔਰ ਵਿਕਾਸ ਬਾਅਦ ਇਹ ਕਿਹੜਾ ਹਲਕੇ ਵਾਸਤੇ ਹੋਰ ਵਧੀ ਦਾ ਬਰਾ ਲੱਗਦਾ। ਸਾਰੇ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ। ਥੈਂਕ ਯੂ। ਤੇ ਸੁਖਰਾ ਗਣਪਾ ਮੰਡਪਾਲ ਸਾਰਿਆਂ ਦਾ ਬਹੁਤ ਜ਼ੋਰ ਲੱਗਾ ਰੈਲੀ ਲਈ। ਸਾਰੇ ਭਰਾਵਾਂ ਨੂੰ ਆ ਕੇ ਪਹੁੰਚਿਆ ਧੰਨਵਾਦ। ਰੈਲੀ ਵਿੱਚ ਕੋਈ ਬੰਦਾ ਖੰਪ ਕੰਨਾ ਨਹੀਂ ਕਰਦਾ। ਵਧੀਆ ਸਾਰੇ ਭਰਾਵਾਂ। ਸੁਖਰਾ ਵਾਲੇ ਟਰੈਕਟਰ ਰੈਲੀ ਕਰਕੇ ਜਿਹੜਾ ਕੱਟ ਦਿਖਾਇਆ ਹੈ ਅਨੀਤਾ ਸੋਮਪਾਲ ਜੀ ਦੇ ਹੱਕ ਦੇ ਇਹ ਨਿਸ਼ਚਿਤ ਹੋ ਗਿਆ ਹੈ ਕਿ ਆਣ ਵਾਲੇ ਲੋਕ ਸਭਾ ਦੇ ਵਿੱਚ ਸ਼ਿਆਰਪੁਰ ਦੀ ਸੀਟ ਜਿੱਤ ਐਲਿਸ ਹੋ ਗਈ ਆ। ਲੋਗੀ ਇੰਨੇ ਕਿਸਾਨ ਭਰਾਵਾਂ ਨੇ ਆਪਣੀ ਟਰੱਕੇ ਰੈਲੀ ਕਰਕੇ ਪਨੀਤਾ ਸਿੰਘ ਪਗੜ ਦੇ ਹੱਥ ਨਾਲ ਹੱਥ ਮਲਾ ਕੇ ਉਹਨਾਂ ਨੂੰ ਚਿੱਤਨ ਦਾ ਫ਼ਾਸ਼ਨ ਦਿੱਤਾ ਨਾ ਸਾਰੇ ਹੀ ਭਰਾਵਾਂ ਦਾ ਦਿੱਤਾ ਜੀ ਧੰਨਵਾਦੀ ਆ ਅੱਜ ਭਾਰਤੀ ਜਨਤਾ ਪਾਰਟੀ ਲੋਕ ਸਭਾ ਹਲਕਾ ਸਿਆੜਪੁਰ ਤੋਂ ਤੁਸੀਂ ਦੇਖ ਰਹੇ ਆ ਮੈਡਮ ਸੋਹਨਪੁਰ ਗਾਇਦੇ ਸੋਹਨਪੁਰ ਗਾਇਦੇ ਹਾਕਰੇ ਵਿੱਚ ਜੋ ਟਰੈਕਟਰ ਵਾਲੀ ਨਿਕਾਲੀ ਜਾ ਰਹੀ ਆ ਜੋ ਇੱਕ افਵਾਹ ਫਲਾਈ ਹੋਈ ਸੀ ਕਿ ਕਿਸਾਨ ਬਾਜਪਾ ਦੇ ਵਿਰੋਧੀ ਆ ਉਹ ਤੁਸੀਂ ਅੱਜ ਠਾਠਾ ਮਾਰਦਾ ਰਸ਼ ਦੇਖ ਕੇ ਇਹ ਗੱਲ ਯਕੀਨੀ ਹੋ ਗਿਆ ਕਿ ਕੋਈ ਕਿਸਾਨ ਭਾਰਤੀ ਜਨਤਾ ਪਾਰਟੀ ਦਾ ਵਿਰੋਧੀ ਨਹੀਂ ਆਗਾ ਇਹ ਸਾਰੀਆਂ ਵਿਰੋਧੀ ਪਾਰਟੀਆਂ ਦੀਆਂ ਗੱਲਾਂ ਤੇ ਮਵਾਹ ਉਡਾਈਆਂ ਗਈਆਂ ਸੀ ਅੱਜ ਉਹਦਾ ਪ੍ਰਤੀਕਸ਼ ਪ੍ਰੋਨਾਮ ਪ੍ਰਮਾਨ ਤੁਹਾਡੇ ਸਾਹਮਣੇ ਆ ਔਰ ਇੱਕ ਤਰੀਕ ਨੂੰ ਹਰ ਬੰਦਾ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਦੇ ਖੁਸ਼ ਹੋ ਕੇ ਕਮਲ ਦੇ ਫੁੱਲ ਤੇ ਮੋਰ ਲਾਊਗਾ ਤੇ ਹਿਸ਼ਾਰਪੁਰ ਹਲਕੇ ਤੋਂ ਮੈਡਮ ਨੀਤਾ ਸੋਮਪrakash ਜੀ ਇੱਕ ਵਾਰੀ ਫੇਰ ਜਿੱਤ ਕੇ ਕੇਂਦਰ ਦੇ ਵਿੱਚ ਸਾਰੇ ਨਰਿੰਦਰਵਾਈ ਮੋਦੀ ਦੀ ਅਗਵਾਈ ਦੇ ਵਿੱਚ ਇੱਕ ਮਜ਼ਬੂਤ ਸਰਕਾਰ ਬਣੂਗੀ ਜੈ ਸ਼੍ਰੀ ਰਾਮ ਜੈ ਭਾਰਤ ਅੱਜ ਭਾਰਤੀ ਜਨਤਾ ਪਾਰਟੀ ਲੋਕ ਸਭਾ ਹਿਸ਼ਾਰਪੁਰ ਤੋਂ ਤੋਂ ਮੈਡਮ ਨੀਤਾ ਸੋਮਪrakash ਜੀ ਅੱਜ ਰੋਡ ਸ਼ੋਅ ਕਰ ਰਹੇ ਆ ਟਰੈਕਟਰਾਂ ਦਾ ਰੋਡ ਸ਼ੋਅ ਜੋ ਕਿਸਾਨਾਂ ਨੇ ਕੀਤਾ ਔਰ ਬੜਾ ਕਾਮਯਾਬ ਔਰ ਲੋਕਾਂ ਦਾ ਬਾਜ਼ਾਰ ਦੇ ਵਿੱਚ ਬੜਾ ਹੀ ਪਿਆਰ ਭਰਿਆ ਜਿਹੜਾ ਉਸ਼ਾ ਔਰ ਪਿਆਰ ਭਰਿਆ ਤਤਕਾਰ ਸਾਰੇ ਜਿਹੜਾ ਕਰ ਰਹੇ ਆ ਔਰ ਅੱਜ ਬਾਜ਼ਾਰ ਨੇ ਫਗਵਾੜੇ ਸ਼ਹਿਰ ਦਾ ਦੱਸਦਾ ਇਹ ਮੈਡਮ ਅਨੀਤਾ ਸੋਪਰਾਜ ਜੀ ਦੇ ਜੱਟ ਜੀ ਕੰਨੀ ਆ ਔਰ ਕੀਤੇ ਉਹ ਕੰਮ ਜੋ ਮੈਡਮ ਅਨੀਤਾ ਸੋਪਰਾਜ ਰਮਾਨ ਜੀ 100 ਪ੍ਰਕਾਸ਼ ਜੀ ਨੇ ਜੋ ਸ਼ਹਿਰ ਦਾ ਵਿਕਾਸ ਕੀਤਾ ਉਸ ਵਿਕਾਸ ਨੂੰ ਦੇਖਦੇ ਆ ਅੱਜ ਸਾਰਾ ਹੀ ਫਗਵਾੜਾ ਜਿਹੜਾ ਉਪਾਰ ਰੋਡ ਦੇ ਆ ਗਿਆ ਔਰ ਫੁੱਲਾਂ ਦੀ ਵਰਖਾ ਨਾਲ ਮਾਨ ਜੋ ਅਨੀਤਾ ਸੋਪਰਾਜ ਜੀ ਤੇ ਮਾਨ ਜੋ ਸੋਮ ਪ੍ਰਕਾਸ਼ ਜੀ ਦਾ ਬੜਾ ਸਤਿਕਾਰ ਕਰ ਰਹੇ ਆ ਔਰ ਮੈਂ ਸਾਰੇ ਫਗਵਾੜੇ ਨੂੰ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਦੇ ਸਤਿਕਾਰ ਦਿੱਤਾ ਔਰ ਇੱਕ ਤਰੀਕ ਨੂੰ ਇਸੇ ਤਰ੍ਹਾਂ ਹੀ ਜਿਹੜੀ ਇੱਕ ਇੱਕ ਵੋਟ ਪਾ ਕੇ ਸ਼੍ਰੀ ਨੀਤਾ ਸੋਮਪਰਾਜ ਨੂੰ ਇੱਕੋ ਕਾਗਜ਼ਪਰ ਕਰਕੇ ਭੇਜੀਏ ਤਾਂ ਕਿ ਜਿਹੜਾ ਫਗਵਾੜੇ ਦਾ ਵਿਕਾਸ ਆ ਹੋਰ ਤਰੱਕੀ ਚ ਲੈ ਕੇ ਜਾ ਸਕੀਏ ਮੈਂ ਸਮੂਹਿਆ ਸਾਰੇ ਫਗਵਾੜਾ ਵਾਸੀਓ ਤੁਹਾਡਾ ਆਪ ਜੀ ਨੀਤਾ ਸੋਮਪਰਾਜ ਕੈਂਟ ਜੀ ਦੇ ਅ ਅ ਸੰਬੰਧ ਵਿੱਚ ਮੈਡਮ ਦੀ ਬਹੁਤ ਅੱਛੀ ਟਰੈਕਟਰ ਰੈਲੀ ਕੱਢੀ ਜਿਹਦੇ ਵਿੱਚ 700 ਤੋਂ ਉੱਪਰ ਸਾਡੇ ਟਰੈਕਟਰ ਨੇ ਔਰ ਪਿੰਡਾਂ ਦੇ ਵਿੱਚੋਂ ਬੜਾ ਸਾਨੂੰ ਫੰਗਾਰਾ ਮਿਲ ਰਿਹਾ ਆ ਕਿ ਬੀਜੇਪੀ ਦੇ ਵਿੱਚ ਅਸੀਂ ਆਪਣੇ ਸ਼ਿਆਰਪੁਰ ਲੋਕ ਸਭਾ ਹਲਕਾ ਦੀ ਜਿਹੜੀ ਮੈਡਮ ਦੀ ਸੀਟ ਆ ਉਹ ਪੱਕੀ ਆ ਕਿ ਅਸੀਂ ਜਿੱਤ ਕੇ ਮੈਡਮ ਨੂੰ ਪੂਰੀ ਇੱਦਾਂ ਹੀ ਜਿਦਾ ਅਸੀਂ ਰੈਲੀ ਕੱਢਿਆ ਇਤੋਂ ਵੀ ਵੱਧ ਚੜ੍ਹ ਕੇ ਅਸੀਂ ਜਿੱਤ ਕੇ ਇੱਦਾਂ ਹੀ ਰੈਲੀ ਕਰਾਂਗੇ ਔਰ ਸਾਨੂੰ ਵਿਸ਼ਵਾਸ ਆ ਕਿ ਜਨਤਾ ਸਾਡੇ ਨਾਲ ਆ ਔਰ ਮੈਂ ਜਨਤਾ ਨੂੰ ਅਪੀਲ ਵੀ ਕਰਦੀ ਆ ਕਿ ਹੁਣ ਆਪਾਂ ਨੂੰ ਮੌਕਾ ਮਿਲਿਆ ਵਾ ਨਰਿੰਦਰ ਵਾਈ ਮੋਦੀ ਜੀ ਨੂੰ ਆਪਾਂ ਦੁਬਾਰਾ ਚੀ ਸਰਕਾਰ ਬਣਾਉਣ ਦਾ ਔਰ ਸਾਰੇ ਨਰਿੰਦਰ ਵਾਈ ਮੋਦੀ ਜੀ ਲਈ ਵੋਟ ਵੀ ਪਾਓ ਔਰ ਮੈਡਮ ਅਨੀਤਾ ਸੋਮਪਰਕਾਜ ਜੀ ਜਿਹੜੇ ਕਿ ਇੱਕ ਸਮਾਜ ਸੇਵਕਾ ਨੇ ਹਮੇਸ਼ਾ ਸਮੇਂ ਸੇਵਾ ਦੇ ਵਿੱਚ ਅੱਗੇ ਰਹਿੰਦੇ ਨੇ ਔਰ ਇਦਾਂ ਹੀ ਨਵਿੰਦਰ ਵਾਈ ਮੋਦੀ ਸੀ ਨੇ ਕਿ ਜਿਹੜਾ ਦੇਸ਼ ਦੀ ਇਰਾਕੀ ਵੀ ਪਹੁੰਚੀ ਕਰਦੇ ਨੇ ਔਰ ਦੇਸ਼ ਨੂੰ ਅੱਗੇ ਵੀ ਵਧਾ ਰਹੇ ਨੇ ਸਾਨੂੰ ਦੋ ਮੈਂਬਰ ਬਹੁਤ ਅੱਛੇ ਮਿਲੇ ਨੇ ਜਿਵੇਂ ਕਿ ਨਵਿੰਦਰ ਵਾਈ ਮੋਦੀ ਜੀ ਨੇ ਉਹਨਾਂ ਨੇ ਦੇਸ਼ ਦਾ ਨਾਮ ਇੰਨਾ ਉੱਚਾ ਕੀਤਾ ਕਿ ਵਿਦੇਸ਼ਾਂ 'ਚ ਵੀ ਸਾਡਾ ਨਾਮ ਚੱਲ ਰਿਹਾ ਔਰ ਵਿਦੇਸ਼ਾਂ 'ਚ ਵੀ ਸਾਨੂੰ ਲੋਕ ਪਸੰਦ ਕਰ ਰਹੇ ਨੇ ਇਵੇਂ ਹੀ ਅਨੀਤਾ ਸੋਮਪਰਕਾਜ ਜੀ ਨੂੰ ਚਾਰ ਪੁਰਾਣ ਲੋਕਵਾਦੀ ਵਿੱਚ ਲੋਕ ਬਹੁਤ ਪਸੰਦ ਕਰਦੇ ਨੇ ਔਰ ਸਭ ਵੱਧ ਚੱਲ ਕੇ ਵੋਟ ਪਾਓ ਧੰਨਵਾਦ